ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜੀ ਸੂਈ ਵੈੜ ਦਿਖਾਵਾਂਗੇ, ਜੇਰ ਜਿਹਦੀ ਪ੍ਰੋਪਰ ਡਾਨਾ, ਬੱਚਾ ਸਾਹਮਣੇ, ਧਾਰਾ ਮਾਰ ਕੇ ਦਿਖਾਵਾਂਗੇ। ਡਿਟੇਲ ਬਾਕੀ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਬਾਈ ਜੀ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ ਜੀ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਜਿਹੜਾ ਆਪਾਂ ਬੈੜ ਦੇਖੀ ਜਾਂਦੇ ਆ ਤਾਜੀ ਸੂਈ, ਕਿਹੜਾ ਸੂਆ ਸੂਈ ਹੈ?
ਦੂਸਰਾ ਸੂਆ ਸੂਈ ਹੈ ਜੀ ਬੱਚੀ ਇਹ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਸੂਈ ਅੱਜ ਸਵੇਰੇ ਦਸ ਵਜੇ ਦੀ ਹੈ ਜੀ, ਵੀਹ ਮਿੰਟ ਹੋ ਗਏ ਜੇਰ ਪਈ ਨੂੰ ਜੀ।
ਬੱਚਾ ਦੇਤਾ ਮੇਲ ਕਾਫ ਹਨਾ?
ਬੱਚਾ ਮੇਲ ਦਿੱਤਾ ਜੀ।
ਠੀਕ ਹੈ, ਜਿੱਥੋਂ ਆਪਣੇ ਕੋਲ ਆਈ ਹੈ ਕਿੰਨਾ ਕੁ ਦੁੱਧ ਦੱਸਿਆ ਮਾਲਕਾਂ ਨੇ?
ਵੀਰੇ ਵੀਹ ਕਿਲੋ ਖਰਾ ਦੁੱਧ ਦਿੱਤਾ ਹੋਇਆ ਜੀ।
ਵੀਹ ਕਿਲੋ।
ਹਾਂਜੀ ਹਾਂ, ਬਸ ਵੀਹ ਕਿਲੋ ਮੰਨ ਕੇ ਪੈਸੇ ਲਾ ਲਈ ਜੀ ਬੰਦਾ।
ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ। ਤੇ ਚੋਣ ਚਵਾ ਦੀ ਕਿਵੇਂ ਆ?
ਜਮਾ ਇੱਕ ਨੰਬਰ ਹੈ ਜੀ, ਜਮਾ ਇੱਕ ਨੰਬਰ ਹੈ ਜੀ,
ਕੋਈ ਭੂਰ ਸਰਲਾ ਤਾਂ ਨਹੀਂ? ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਮੋਟਾ ਮੋਟਾ ਚੋਣ ਆ, ਕੋਈ ਭੂਰ ਸਰਲਾ ਨਹੀਂ, ਸਾਫ ਸੁਥਰੀ ਚਵਾਈ ਦਾ। ਤੇ ਵੀਰੇ ਚੋਣ ਦੀ ਨਰਮ ਆ ਬਿਲਕੁਲ।
ਜਮਾ ਇੱਕ ਨੰਬਰ ਹੈ ਜੀ,
ਸੋ ਚਵਾਈ ਦੇਖੋ ਜਮਾ।
ਕੋਈ ਮੁੱਕਦੀ ਨਹੀਂ, ਟੁੱਟਦੀ ਨਹੀਂ ਜੀ।
ਠੀਕ ਹੈ। ਸੋ ਵੀਰੋ ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸੰਭੀ ਬਲੀ ਵੀ।
ਰਿਐਲਿਟੀ ਵਾਲਾ ਵੀਹ ਕਿਲੋ ਦੁੱਧ ਦੇ ਦੂ ਜੀ, ਝੋਲੀ ਝਾਲੀ ਦੀ ਬਹੁਤ ਚੰਗੀ ਹੈ
ਠੀਕ ਹੈ, ਫਿਟਨੈਸ ਲੇਵਾ ਜਮਾ ਹਨਾ।
ਜਮਾ।
ਰੇਟ ਆਪਾਂ ਇਹਦਾ ਕੀ ਰੱਖਿਆ?
ਇਹ ਸਤਾਹਠ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ, ਮਾਨ ਤਾਨ ਕਰ ਦਾਂਗੇ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੋ ਸਤਾਹਠ ਹਜ਼ਾਰ ਦੇ ਵਿੱਚੋਂ ਮੌਕੇ ਤੇ ਮਾਨਤਾਨ ਹੋ ਜਾਊਗਾ। ਬੱਚੀ ਪੂਰੀ ਜਿੰਦ ਜਾਨ ਵਾਲੀ ਆ। ਸੋ ਵੀਰੋ ਸਤਾਹਠ ਹਜ਼ਾਰ ਰੁਪਇਆ ਬੈਠ ਦੀ ਕੀਮਤ ਆ, ਦੂਸਰਾ ਸੂਆ ਸੂਈ ਆ ਤੇ ਮੋਟਾ ਮੋਟਾ ਥਣ ਲੇਵਾ, ਥਣ ਦੇਖ ਸਕਦੇ ਹੋ ਚਾਰੇ ਨਿੱਕਰ ਪੀੜੀ ਦੇ ਪਾਵੇ ਟੈਪ ਤੇ ਦੁੱਧ ਵੀ ਮੇਰੇ ਹਿਸਾਬ ਨਾਲ ਫੈਟ ਵਾਲਾ ਪਾਊ ਹਨਾ।
ਅੱਧੀ ਚਵਾਈ ਵਾਲਾ ਬਹੁਤ ਸੋਹਣਾ ਥਣ ਲੱਗਿਆ, ਫੈਟ ਵਾਲਾ ਦੁੱਧ ਪਾ ਦੂ ਜੀ।
ਠੀਕ ਹੈ, ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ। ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।